ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦਾ ਕਹਿਰ ਇਹਨਾਂ ਦਰਿਆ ਦੇ ਵਿੱਚ ਰੁੜ ਗਈਆਂ, ਜ਼ਮੀਨਾਂ ਵੀ ਰੁੜ ਗਈਆਂ ਔਰ ਦੂਜੀ ਗੱਲ ਕਿ ਜੋ ਘਰ ਸੀ ਉਹ ਵੀ ਡਿੱਗ ਗਿਆ। ਤਾਂ ਅਸੀਂ ਬੂਟੇ ਦੀ ਛੰਨਾ ਦੇ ਬਿਲਕੁਲ ਸਾਹਮਣੇ ਮੌਜੂਦਾ, ਜੋ ਕਿ ਮਹਿਤਪੁਰ ਦੇ ਨਜ਼ਦੀਕ ਪਿੰਡ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਇੱਥੇ ਚਿੰਤਾਜਨਕ ਹੋ ਚੁੱਕੇ ਹੈ। ਤਕਰੀਬਨ ਡੇਢ ਦੋ ਸੌ ਕਿੱਲਾ ਜ਼ਮੀਨ ਇਸ ਦਰਿਆ ਦੀ ਭੇਟ ਚੜ੍ਹ ਚੁੱਕਿਆ ਹੈ। ਕਈ ਇੱਥੇ ਘਰ ਸੀ ਉਹ ਵੀ ਦਰਿਆ ਦੇ ਵਿੱਚ ਡਿੱਗ ਗਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇੱਥੇ ਰੋਕ ਇਸ ਦੀ ਨਾ ਕੀਤੀ ਗਈ ਤਾਂ ਬਹੁਤ ਵੱਡਾ ਨੁਕਸਾਨ ਹੋਏਗਾ। ਕਿ ਅਜਿਹਾ ਜ਼ਿਕਰ ਕਰਾਂਗੇ, ਮੇਰੇ ਨਾਲ ਇੱਕ ਵੀਰ ਹੈ ਜਿਹਨੂੰ ਇਸ ਦਰਿਆਵਾਂ ਬਾਰੇ ਬਹੁਤ ਜ਼ਿਆਦਾ ਪਤਾ ਹੈ, ਕਿਉਂਕਿ ਤੁਸੀਂ ਅਕਸਰ ਉਹਨਾਂ ਦੀ ਵੀਡੀਓ ਦੇਖਦੇ ਰਹਿੰਦੇ ਹੋ। ਤਾਂ ਪਹਿਲਾਂ ਤੁਹਾਨੂੰ ਇਹ ਤਸਵੀਰ ਦਿਖਾ ਦਿੰਦੇ ਹਾਂ ਕਿ ਸਵੇਰ ਦੀ ਤਸਵੀਰ ਅਤੇ ਹੁਣ ਦੀ ਤਸਵੀਰ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਹਾਲਾਤ ਬਹੁਤ ਚਿੰਤਾਜਨਕ ਹੋ ਚੁੱਕੇ ਹੈ। ਅੱਗੇ ਤੱਕ ਦੇਖ ਸਕਦੇ, ਨੇੜੇ ਜਾਣ ਤੋਂ ਵੀ ਡਰ ਲੱਗ ਡਰ ਲੱਗਦਾ, ਕਿਉਂਕਿ ਲਗਾਤਾਰ ਇੱਥੇ ਬਹੁਤ ਸਾਰੀ ਜ਼ਮੀਨ ਵਿੱਚ ਡਿੱਗ ਰਹੀ ਹੈ। ਇੱਧਰੋਂ ਤੁਸੀਂ ਦੇਖ ਲਓ, ਇੱਕ ਜੋ ਖੂੰਜਾ ਜਿਹਾ ਅੱਗੇ ਪੈ ਗਿਆ, ਲਗਾਤਾਰ ਇੱਥੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਤਾਂ ਦੂਜੀ ਸਾਈਡ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ, ਹਾਲਾਤ ਇੱਧਰ ਹੀ ਬਹੁਤ ਮਾੜੇ ਨੇ। ਹੁਣ ਤੁਸੀਂ ਸਾਹਮਣੇ ਤਸਵੀਰ ਦੇਖੋਗੇ ਇੱਕ ਕਿ ਇੱਕ ਘਰ ਪੱਟ ਕੇ ਹੁਣ ਇੱਟਾਂ ਕਿਹੜੀਆਂ ਨੇ ਉਹ ਆਪਦੇ ਘਰ ਲੈ ਲੈ ਕੇ ਜਾ ਰਹੇ। ਇੱਟਾਂ ਵੀ ਉਹਨਾਂ ਦੇ ਪੱਲੇ ਨਹੀਂ ਪੈਣੀਆਂ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਜਦੋਂ ਆਪਾਂ ਘਰ-ਬਾਰ ਤੋੜਦੇ ਹਾਂ, ਪੱਟਦੇ ਹਾਂ, ਤੇ ਉਹ ਵੀ ਟੁੱਟ ਜਾਂਦੀਆਂ। ਤਾਂ ਜਿਨ੍ਹਾਂ ਦੇ ਤੁਸੀਂ ਅਕਸਰ ਵੀਡੀਓ ਦੇਖਦੇ ਹੋ, ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਹੋ ਜੀ?
ਹਾਂਜੀ ਹਾਂਜੀ ਹਾਂਜੀ, ਠੀਕ ਠਾਕ।
ਤਾਂ ਰਾਤ ਤਕਰੀਬਨ ਮੈਂ ਗਿਆਰਾਂ ਕੁ ਵਜੇ ਤੁਹਾਡੀ ਵੀਡੀਓ ਦੇਖੀ ਕਿ ਇੰਨੇ ਜ਼ਿਆਦਾ ਮਾੜੇ ਹਾਲਾਤ ਸੀ, ਹੁਣ ਵੀ ਮਾੜੇ, ਉਦੋਂ ਹੋਰ ਜ਼ਿਆਦਾ ਸੀਗੇ।
ਹਾਂ ਹਾਂ ਹਾਂ, ਹੈਗੇ ਨੇ ਮਾੜੇ ਹਾਲਾਤ।
ਤਾਂ ਵੀਰ ਜੀ, ਬੜੇ ਹਾਲਾਤ ਮਾੜੇ, ਲਗਾਤਾਰ ਜ਼ਮੀਨ ਵਿੱਚ ਡਿੱਗ ਰਹੀ ਹੈ। ਤੁਸੀਂ ਸਵੇਰ ਤੇ ਤੜਕਸਾਰ ਤੋਂ ਇੱਥੇ ਮੌਜੂਦ ਹੋ।
ਹਾਂਜੀ, ਹਾਂਜੀ।
ਕਿੰਨੇ ਕੁ ਜੇਕਰ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਜ਼ਮੀਨ ਡਿੱਗੀ ਹੋਣੀ ਹੈ?
ਇਹ ਮੇਰੇ ਹਿਸਾਬ ਨਾਲ ਹੁਣ ਤੇ ਜੇ ਗੱਲ ਕਰੀਏ ਆਪਾਂ ਦੁਪਹਿਰ ਦੀ, ਤੇ ਘੱਟੋ ਘੱਟ ਕਿੱਲੇ ਦੇ ਏੜ ਗੇੜ ਉਹ ਉੱਥੇ ਸਾਹਮਣੇ ਸੀਗਾ, ਤੇ ਜਿਹੜਾ ਹੁਣ ਇੱਥੋਂ ਤੱਕ ਪਹੁੰਚ ਆਇਆ।
ਇੰਨੇ ਜ਼ਿਆਦਾ ਡਿੱਗ ਰਹੀ ਹੈ।
ਹਾਂ, ਜ਼ਮੀਨ ਕਾਫੀ ਜ਼ਿਆਦਾ ਡਿੱਗ ਗਈ ਹੁਣ ਵੀ।
ਤਾਂ ਦੂਜੀ ਗੱਲ ਬਾਈ ਜੀ, ਇੱਥੋਂ ਜੋ ਬੰਨ ਹੈ, ਮੇਰਾ ਆਈਡੀਆ ਕਿ ਤਿੰਨ ਸੌ ਮੀਟਰ ਦੂਰੀ ਤੇ ਹੈ, ਜ਼ਿਆਦਾ ਦੂਰ ਨਹੀਂ ਹੈ ਬੰਨ੍ਹ।
ਬਿਲਕੁਲ ਬਿਲਕੁਲ, ਲਾਗੇ ਹੈ, ਲਾਗੇ ਹੈ, ਲਾਗੇ ਹੈ। ਗਾਂਹ ਤਾਂ ਸਾਰੀ ਨੀਵਣ ਆ।
ਘਰ ਹੈ ਉਹ ਪੱਟ ਕੇ ਇੱਟਾਂ ਲੈ ਕੇ ਜਾ ਰਿਹਾ, ਤਾਂ ਉਸ ਘਰ ਦੀ ਕਿੰਨੀ ਕੁ ਜ਼ਮੀਨ ਡਿੱਗੀ ਹੈ, ਕੋਈ ਆਈਡੀਆ ਹੋਵੇ?
ਹਾਂ। ਉਹਦੇ ਜ਼ਮੀਨ ਤਾਂ ਸੱਤ ਕਿੱਲੇ ਦੇ ਕਰੀਬ ਹੋ ਗਈ।
ਇੱਕੋ ਘਰ ਦੀ ਜ਼ਮੀਨ ਡਿੱਗੀ ਹੈ?
ਇੱਕੋ ਘਰ ਦੀ।
ਘਰ ਵੀ ਡਿੱਗ ਗਿਆ ਉਹਦਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਗਰੀਬ ਹੁਣ ਪਹੁੰਚਦਾ ਹੀ ਨਹੀਂ ਯਾਰ ਇੱਥੇ, ਕਿਹੜੇ ਦਿਲ ਨਾਲ ਆਵੇ ਯਾਰ।
ਬਾਈ ਇੱਕ ਹੋਰ ਗੱਲ ਹੈ ਕਿ ਇਹ ਜਦੋਂ ਮੈਂ ਪਹਿਲੀ ਇੱਥੇ ਮੈਂ ਵੀਡੀਓ ਕਰਨ ਆਇਆ ਸੀ ਤਾਂ ਇੱਥੇ ਗਿਣਤੀ ਬਹੁਤ ਜ਼ਿਆਦਾ ਹੁੰਦੀ ਸੀ, ਤਾਂ ਹੁਣ ਆਪਾਂ ਤਕਰੀਬਨ ਚਾਰ ਜਣੇ ਖੜੇ ਹਾਂ।
ਜ਼ਿਆਦਾ ਹਾਂਜੀ ਹਾਂਜੀ।
ਤਾਂ ਇਹ ਗਿਣਤੀ ਵੀ ਘਟਣ ਦਾ ਇਹੀ ਕਾਰਨ ਹੈ ਕਿ ਹੁਣ ਮਨ ਨਹੀਂ ਕਰਦਾ, ਦਿਲ ਨਹੀਂ ਕਰਦਾ ਕੋਲ ਖੜਨ ਦਾ।
ਬਿਲਕੁਲ ਬਿਲਕੁਲ, ਉਹ ਜਿੱਦਾਂ ਜ਼ਮੀਨਾਂ ਜਿਹੜੀਆਂ ਜਾ ਰਹੀਆਂ ਨਾ, ਨੁਕਸਾਨ ਹੋ ਰਿਹਾ ਹੈ, ਤਾਂ ਮਨ ਕਿੱਥੋਂ ਕਰੇ ਯਾਰ। ਮੈਂ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਹੈ, ਜਿਨ੍ਹਾਂ ਦੇ ਢਾਹ ਲੱਗੀ ਉਹਨੂੰ ਗੋਲੀ ਖਾ ਕੇ ਸੌਣਾ ਪੈਂਦਾ ਯਾਰ, ਠੀਕ ਹੈ, ਕਿਉਂਕਿ ਅਹ, ਇਹਦੇ ਹਾਲਾਤ ਹੀ ਇਦਾਂ ਦੇ ਬਣ ਗਏ ਆ। ਝੋਨੇ ਵੇਖੋ ਯਾਰ, ਕਿੰਨੇ ਸੋਹਣੇ ਝੋਨੇ ਹੋਏ ਖੜੇ ਨੇ, ਝੋਨੇ ਪੱਕੇ ਖੜੇ ਨੇ, ਤੇ ਜਿਹੜੇ ਥੱਲੇ ਡਿੱਗੀ ਜਾਂਦੇ ਨੇ ਯਾਰ। ਇਹ ਦੁੱਖ ਨਹੀਂ ਤਾਂ ਹੋਰ ਕੀ ਯਾਰ, ਆਪਾਂ ਇਹਨੂੰ ਕੀ ਕਵਾਂਗੇ ਯਾਰ।
ਤਾਂ ਹਾਲਾਤ ਬਹੁਤ ਚਿੰਤਾਜਨਕ ਨੇ। ਤੁਸੀਂ ਹੁਣ ਹੀ ਆਵਾਜ਼ ਸੁਣੀ ਹੋਗੀ, ਹੁਣ ਵੀ ਲਗਾਤਾਰ ਤਕਰੀਬਨ ਕੋਈ ਮਿੰਟ ਨਹੀਂ ਜਾਂਦਾ ਕਿ ਕਦੋਂ ਇਹ ਜ਼ਮੀਨ ਵਿੱਚ ਦਰਿਆ ਦੇ ਨਾਲ ਡਿੱਗਦੀ ਹੋਵੇ।
ਲਗਾਤਾਰ ਹਾਂ, ਆਹ ਵੇਖੋ, ਆਹ ਵੇਖੋ, ਲਾਓ ਖਾ ਕੈਮਰਾ ਉੱਥੇ, ਲਗਾਤਾਰ ਟਿੱਗਾਂ ਡਿੱਗਦੀਆਂ ਲਗਾਤਾਰ ਯਾਰ।
ਹੁਣ ਵੀ ਆਵਾਜ਼ ਆ ਇਹ ਲਗਾਤਾਰ ਆਵਾਜ਼ ਆ ਰਹੀ। ਤਾਂ ਬਈ ਬੰਨ ਵੀ ਨੇੜੇ ਹੈ, ਕੋਈ ਮੀਟਰ ਆਈਡੀਆ? ਮੇਰਾ ਆਈਡੀਆ ਤਾਂ ਤਿੰਨ ਕੁ ਮੀਟਰ ਵੀ ਨਹੀਂ ਹੋਣਾ, ਦੋ ਸੌ ਮੀਟਰ ਹੋਊਗਾ।
ਬਸ ਇੰਨਾ ਕੋਈ ਇੰਨਾ ਕੋਈ ਇੰਨਾ ਖਾਸ ਨਹੀਂ ਰਹੇਗਾ ਕਿਉਂਕਿ ਗਾਂ ਸਾਰੀ ਨੀਵਣ ਹੈਗੀ ਏ, ਤੇ ਜੇ ਨੀਵਣ ਨੂੰ ਪਾਣੀ ਜਾਊਗਾ ਗਾਂ ਤਾਂ ਤਾਂ ਥੋੜਾ ਜਿਹਾ ਪਾਣੀ ਵਧੇਗਾ ਤੇ ਪਾਣੀ ਭੱਜ ਕੇ ਇੱਧਰ ਨੂੰ ਉੱਪਰ ਨੂੰ ਜਾਏਗਾ, ਲਹਿੰਦੇ ਨੂੰ ਜਾਏਗਾ।
ਹਾਲਾਤ ਚਿੰਤਾਜਨਕ।
ਹਾਂ, ਹੈਗੇ ਆ, ਹੈਗੇ ਆ, ਹੈਗੇ ਆ, ਹਾਂਜੀ।
ਤਾਂ ਬਾਈ ਜੀ, ਤੁਹਾਡੀ ਜ਼ਮੀਨ ਵੀ ਵਿੱਚ ਦਰਿਆ 'ਚ ਰੁੜੀ ਹੈ?
ਆਪਣੀ ਆ ਸਾਹਮਣੇ ਆਪਣੀ ਹੈ ਜੀ।
ਕਿੰਨੀ ਕੁ ਵਿੱਚ ਡਿੱਗ ਚੁੱਕੀ?
ਸਾਡੀ ਇੱਥੇ ਤਿੰਨ ਕੁ ਖੇਤ ਚਾਰ ਚੱਲ ਗਈ ਹਾਂਜੀ ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਵਿੱਚ ਸਾਰੇ ਉਹ ਡਿੱਗ ਗਿਆ। ਤਾਂ ਖਾਸ ਕਰਕੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਮੈਂ ਅਪੀਲ ਕਰਨੀ ਚਾਹੂੰਗਾ, ਬਹੁਤ ਸਾਰਾ ਏਰੀਆ ਤਾਂ ਵਿੱਚ ਦਰਿਆ ਦੇ ਡਿੱਗ ਗਿਆ, ਪਰ ਜੇਕਰ ਰਹਿੰਦੇ ਜੋ ਲੋਕ ਨੇ, ਜਿਨ੍ਹਾਂ ਦੇ ਘਰ ਹੈ, ਜ਼ਮੀਨਾਂ 'ਚ, ਉਹਨਾਂ ਨੂੰ ਬਚਾਉਣਾ ਤਾਂ ਫਿਰ ਇੱਥੇ ਪ੍ਰਸ਼ਾਸਨ ਨੂੰ ਦਵਾਈਆਂ ਪਾਉਣੀਆਂ ਪੈਣਗੀਆਂ ਵੀ ਆ ਕੇ ਕੁਛ ਨਾ ਕੁਛ ਕਰ ਲਓ। ਔਰ ਦੂਜੀ ਗੱਲ ਹੈ ਕਿ ਬੰਨ੍ਹ ਦੇ ਜਦੋਂ ਨੇੜੇ ਪਾਣੀ ਪਹੁੰਚ ਗਿਆ ਤਾਂ ਫਿਰ ਉਸ ਦੀ ਰੋਕਥਾਮ ਨਹੀਂ ਹੋਣੀ, ਜਿੱਦਾਂ ਕਿ ਮੰਡਾਲੇ ਦੀ ਛੰਨਾ ਲੋਹੀਆਂ ਦੇ ਨਜ਼ਦੀਕ ਹੋਇਆ, ਬਾਹਰ ਚ ਬਾਅਦ ਵਿੱਚ ਚਾਹੇ ਪੱਥਰ ਲਾਏ ਚੋ ਬੋਰੇ ਲਾਏ ਜਾਓ, ਜਦੋਂ ਫਿਰ ਬਹੁਤ ਸਾਰੀਆਂ ਜ਼ਮੀਨਾਂ ਡਿੱਗ ਗਈਆਂ ਤਾਂ ਫਿਰ ਜਦੋਂ ਲੋਕ ਦਿਹਾੜੀਆਂ ਦਿਹਾੜੀਆਂ ਕਰਨ ਲਈ ਮਜਬੂਰ ਹੋ ਗਏ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਤਾਂ ਖਾਸ ਕਰਕੇ ਆਸ-ਪਾਸ ਦੇ ਜੋ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ। ਇੱਕ ਵਾਰ ਆ ਕੇ ਦੇਖ ਲਓ, ਸਾਡੇ ਤੇ ਯਕੀਨ ਨਾ ਕਰਿਓ, ਆ ਕੇ ਦੇਖ ਲਓ। ਬਹੁਤ ਸਾਰੇ ਲੋਕਾਂ ਨੂੰ ਇਹ ਵਹਿਮ ਹੋ ਜਾਂਦਾ, ਪਤਾ ਨਹੀਂ ਵੀਡੀਓ ਬਣਾਉਣ ਦੇ ਖਾਤਰੇ ਕਰਦੇ, ਪਰ ਨਹੀਂ, ਕਿਤੇ ਨਾ ਕਿਤੇ ਦਰਦ ਜ਼ਰੂਰ ਆ ਕਿ ਬਹੁਤ ਸਾਰੇ ਲੋਕਾਂ ਦੀ ਇੱਥੇ ਜ਼ਮੀਨਾਂ ਹੈ, ਜਦੋਂ ਲੋਕ ਰੋਂਦੇ ਆ ਤਾਂ ਫਿਰ ਉਹ ਦੇਖੇ ਨਹੀਂ ਜਾਂਦੇਗੇ। ਇੱਕ ਵਾਰ ਇੱਥੇ ਆ ਕੇ ਦੇਖ ਲਓ, ਫਿਰ ਜੇ ਤੁਹਾਡਾ ਮਨ ਕਰੇ, ਤੁਹਾਡਾ ਆਈਡੀਆ ਹੋ ਜੇ ਕਿ ਵਾਕਈ ਨੁਕਸਾਨ ਹੋ ਰਿਹਾ, ਤਾਂ ਫਿਰ ਤੁਸੀਂ ਇੱਥੇ ਬੋਰੇ ਹੋ ਗਏ ਜਾਂ ਫਿਰ ਪੱਥਰ, ਕੋਈ ਵੀ ਸਰਕਾਰ ਨੇ ਅਰੇਂਜਮੈਂਟ ਕਰਨਾ, ਪਰ ਆਪਾਂ ਰਲ ਮਿਲ ਕੇ ਸਾਰੇ ਇਹ ਕਵਾਂਗੇ ਤੇ ਸਮੱਸਿਆ ਦਾ ਹੱਲ ਤਾਂ ਹੀ ਹੋ ਸਕਦਾ ਹੈ। ਜਾਂਦੇ ਜਾਂਦੇ ਇੱਕ ਵਾਰ ਤਸਵੀਰਾਂ ਹੋਰ ਦਿਖਾ ਦਿੰਦੇ ਹਾਂ। ਹਾਲਾਤ ਚਿੰਤਾਜਨਕ ਨੇ। ਬੂਟੇ ਦੇ ਛੰਨਾ ਬਿਲਕੁਲ ਸਾਹਮਣੇ ਦਰਿਆ ਸਤਲੁਜ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ, ਲਗਾਤਾਰ ਜ਼ਮੀਨ ਡਿੱਗ ਰਹੀ ਹੈ ਦਰਿਆ ਸਤਲੁਜ ਦੇ ਵਿੱਚ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਲਗਾਤਾਰ ਤੁਹਾਡੇ ਤੱਕ ਇਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਸੋਨੂ ਤੇ ਹਰਦੀਪ, N N R news, ਦਰਿਆ ਸਤਲੁਜ।